ਦੇਖੋ ਭਾਜੀ, 5 ਮੀਟਰ ਦਾ ਸੂਟ। ਕੀ ਜੀ?
5 ਮੀਟਰ ਦਾ ਸੂਟ।
5 ਮੀਟਰ ਦਾ ਸੂਟ, ਪੂਰੇ ਪੰਜਾਬ ਦਾ ਚੈਲੰਜ।
ਹਾਂਜੀ।
ਇੱਕ ਤੋਂ ਇੱਕ ਪ੍ਰਿੰਟ ਦਾਂਗਾ।
150 ਚ।
ਮੈਂ ਕਿਹਾ ਭਾਜੀ, ਤੁਸੀਂ ਪਹਿਲਾਂ ਰੇਟ ਸੁਣ ਲਓ, ਅੱਜ ਧਮਾਕੇ ਪਾਉਣੇ ਆ। ਆਹ ਸੂਟ ਜੇ ਕੱਪੜਾ ਨਾ ਵਿਕਿਆ ਵਾਪਸੀ। 1000 ਰੁਪਏ ਦੇ 12 ਸੂਟ, ਸਰਦੀਆਂ ਦੇ ਗਰਮ ਸੂਟ।
ਤੇਰੇ। ਹਾਂਜੀ।
ਆਹ ਚੱਕੋ, ਕੋਈ 100 ਰੁਪਏ ਮੀਟਰ ਨਹੀਂ, ਕੋਈ 200 ਰੁਪਏ ਮੀਟਰ ਨਹੀਂ, 1000 ਰੁਪਏ ਦੇ 5 ਸੂਟ।
ਓ ਤੇਰਾ ਭਲਾ ਹੋਵੇ, ਓ 2-200 ਰੁਪਏ ਚ ਕਰਤੇ, 2-200 ਚ। ਇਹ ਦੇਖੋ, ਓਏ ਅੱਖਾਂ ਖੁੱਲ ਗਈਆਂ ਸਾਡੀਆਂ।
1000 ਰੁਪਏ ਦੇ 5 ਸੂਟ।
ਓ ਮੇਰੀਆਂ ਵੀ ਅੱਖਾਂ ਖੋਲਦੇ, ਕੱਪੜਾ ਇੰਨਾ ਸਸਤਾ ਇਹਦਾ।
ਇੰਨਾ ਸਸਤਾ ਕੱਪੜਾ ਆਂਦਾ ਸੂਰਤ ਤੋਂ, 1000 ਰੁਪਏ ਦੇ 5 ਸੂਟ।
ਓਏ ਜਿਹੜੀ
ਕੋਟਰਾਈ ਮੈਚਿੰਗ ਸੂਟ, ਜਿੱਥੇ ਮਰਜ਼ੀ ਟਰਾਈ ਕਰੋ, ਲੁਧਿਆਣਾ, Jalandhar, ਅੰਮ੍ਰਿਤਸਰ, 1000 ਰੁਪਏ ਦੇ 5 ਕਰਤੇ ਆ।
ਇਹ ਵੀ 200 ਰੁਪਏ ਚ।
1000 ਰੁਪਏ ਦੇ 5 ਸੂਟ ਮੋਟੇ ਕੋਟਰਾਈ ਦੇ।
ਓਏ ਆਹ ਚੱਕੋ, ਕੁਟਰਾਈ ਦੇ ਮੋਟੇ ਸੂਟ ਵੀ 2-200 ਰੁਪਏ ਚ ਕਰਤੇ।
200 ਰੁਪਏ ਕਰਤੇ ਭਾਜੀ, 200 ਰੁਪਏ।
ਰੰਗ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਆ ਚੱਕ ਲਓ 200 ਰੁਪਏ ਮੈਚਿੰਗ ਸੂਟ ਕੋਟਰਾਈ।
ਇਹ
ਇਹ ਦੇਖੋ ਵੈਲਵਟ ਦੇ ਸੂਟ ਬਈ, ਪੂਰੇ ਪੰਜਾਬ ਦੀ ਗਰੰਟੀ, ਕੱਲਾ ਕੱਲਾ ਪੀਸ ਲਓ, ਕੱਪੜਾ ਵੇਚਣ ਲਈ ਲਓ, ਜਾਂ ਨਾ ਵਿਕਿਆ ਵਾਪਸ, ਟੈਨਸ਼ਨ ਨਹੀਂ ਲੈਣੀ।
ਹਾਂਜੀ ਹਾਂਜੀ।
ਆ ਲਓ ਭਾਜੀ, 3-300 ਰੁਪਏ,
ਉਹ 300 ਰੁਪਏ ਚ ਵੀ ਸੂਟ ਆ।
300 ਰੁਪਏ ਚ ਕਰਤਾ, 300 ਰੁਪਏ ਚ ਸੂਟ ਕਰਤਾ।
ਓਏ ਕਰੀ ਕੀ ਜਾਂਦੇ ਹੋ ਯਾਰ? ਆਹ ਦੇਖੋ, ਇਹ ਮੈਂ ਤੁਹਾਨੂੰ ਕਰਦੇ।
ਆਹ ਦੇਖੋ ਪਿਓਰ ਪਸ਼ਮੀਨਾ ਦਾ ਸੂਟ, ਉਹ ਵੀ ਸ਼ੋਲ ਦੇ ਨਾਲ।
ਹਾਂਜੀ,
ਭਾਜੀ ਵੱਡਾ ਫਾਇਦਾ। ਆ ਲਓ, ਨਾ ਜੀ ਨਾ, 400 ਰੁਪਏ।
1200, 400 ਰੁਪਏ ਦਾ ਸੂਟ।
ਆ ਚੱਕੋ 400 ਰੁਪਏ ਸ਼ੋਲ ਸੂਟ ਕਢਾਈ ਦੇ ਨਾਲ, ਕਰੇਪ ਡਿਜੀਟਲ ਦਾ ਸੂਟ।
ਲਓ 12।
ਓਏ ਹੋਏ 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 ਹੋਏ, ਚੁੰਨੀ ਚਿਨੌਨ ਦੀ ਨਾਲ, ਬਾਜ਼ਾਰ 'ਚ 1500 ਦਾ ਕਰੇਪ ਦਾ ਸੂਟ ਡਿਜੀਟਲ।
ਹਾਂਜੀ ਜੀ। ਹਾਂਜੀ,
ਆ ਲਓ 5-500 ਰੁਪਏ ਲੈ ਜਾਓ, 5-500।
ਲਓ ਆ
ਆਹ ਦੇਖੋ ਪੀਸ, ਸਲਵਾਰ ਦੇ ਪੌਂਚੇ। ਆਹ ਦੇਖੋ ਸ਼ਰਟ ਭਾਜੀ ਪਿਓਰ ਬਰਬਰੀ ਦੇ ਉੱਪਰ, ਦੁਪੱਟਾ ਫੁੱਲ ਪਿਓਰ, ਰੇਟਾਂ ਦਾ ਧਮਾਕਾ 500, 5-500, ਉਹ
ਮੇਰੀ ਇਹ ਭੈਣਾਂ ਭਰਾਵਾਂ ਨੂੰ ਦੇ ਰਹੇ ਆ, ਇੱਧਰ ਵੀ ਦਿਖਾ ਦਿਓ। ਮਤਲਬ ਇਹ ਨਹੀਂ ਵੀ ਬੋਲੀ ਜਾਣਾ ਤੇ ਦੇਣਾ ਕੁਛ ਨਹੀਂ।
800 ਦਾ।
ਓਏ ਹੋਏ ਹੋਏ, ਆਹ ਦੇਖੋ, ਇਹ ਹੀ 1200 15 1500 ਵਾਲੇ ਸੂਟ ਆ, ਇੱਥੇ 8-800 ਦੇ ਰਹੇ, 8-800 ਰੁਪਏ ਚ।
ਆ ਚੱਕੋ, ਬਾਜ਼ਾਰ 'ਚ ਇਹੀ 1800 ਤੋਂ ਸਟਾਰਟ ਹੁੰਦਾ ਹੈ।
ਬਹੁਤ ਲੁੱਟ ਹੋ ਰਹੀ ਆ।
ਆਹ ਦੇਖੋ ਬਾਜੂ, ਆਹ ਲੋ ਫੁੱਲ ਪਿਓਰ ਦੀ ਚੁੰਨੀ ਕੱਢੀ ਹੋਈ, ਚੱਕੋ 800।
ਹਾਂਜੀ, ਸੈਮੀ ਸਟਿਚ। ਲਓ, ਉਹ ਸੂਟਾਂ ਪਿੱਛੇ ਲਾਨਾ ਨਹੀਂ ਬੀਬੀ, ਲਾਨਾ ਨਹੀਂ ਨਾ ਸੂਟ। ਇਹ ਤਾਂ ਪੱਕਾ 3000 3500 ਦਾ ਬੁਟੀਕ ਪੀਸ।
ਆ ਵੀ 800 ਦਾ, ਆ ਲੋ 800 ਚ।
ਇਹ ਵੀ 800 ਚ। ਉਹ ਤੁਹਾਡਾ ਭਲਾ ਹੋਵੇ। ਓਹੋ, ਲੈ ਜਾਓ, ਸੂਟ ਨਾ ਪਾੜ ਦਿਓ ਭਰਾਵਾ। 3000 ਵਾਲਾ ਸੂਟ, 3000 ਵਾਲਾ ਸੂਟ, 3000 ਵਾਲਾ ਸੂਟ। ਆ ਚੱਕੋ, ਇਹ 4-4000 ਦੇ ਸੂਟ ਆ ਬਾਜ਼ਾਰ 'ਚ,
ਭਾਜੀ ਆ ਦੇਖੋ ਤਾਂ ਸਹੀ ਸੂਟ, ਹੋਲਸੇਲ ਫੁੱਲ ਹੈਵੀ ਦੁਪੱਟੇ, ਪਿਓਰ ਨੈਚੁਰਲ ਕਰੇਬ। ਆ ਦੇਖੋ ਸੂਟ, ਐਦਾਂ ਦੇ ਫੋਰ ਸਾਈਡ ਦੁਪੱਟੇ।
ਐਡੇ ਭਾਰੇ ਭਾਰੇ। ਇਹਦਾ 5000 ਦਾ ਲੱਗਦਾ।
ਭਾਜੀ ਆਪਾਂ ਇੱਥੇ ਇੱਕ ਤੋਂ ਇੱਕ ਸੂਟ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਹੈਵੀ ਤੋਂ ਹੈਵੀ ਚੀਜ਼। ਜਿਹੜੇ ਭੈਣ ਭਰਾ 6-6 7-7 ਹਜ਼ਾਰ ਦਾ ਲੈਂਦੇ ਆ, ਚੱਕੋ 1500।
ਓ 1500 ਚ ਇਹ।
ਆ ਲਓ 1500,
ਉਹ ਤੁਹਾਡਾ 5-5000 ਦੇ ਸੂਟ 15-1500 ਚ।
ਆ ਲਓ 1500। ਪਿਓਰ ਬਰਬਰੀ ਦਾ ਸੂਟ 15-1500, 35-3500 ਵਾਲੇ।
ਆ ਲਓ, ਲੈ ਜਾਓ।
ਆ ਲਓ, ਇੱਕ ਤੋਂ ਇੱਕ ਧਮਾਕਾ ਦੇ ਰਿਹਾ ਮੈਂ ਭਾਜੀ। ਆਹ ਦੇਖੋ ਪੀਸ, ਓਏ ਹੋਏ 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 ਹੋਏ, ਪਿਓਰ ਨੈਚੁਰਲ ਕਰੇਪ ਦਾ ਸੂਟ, ਬੱਲੇ ਬੱਲੇ ਕਰਾਤੀ ਹੈ, 1500 ਚ ਦੇਤਾ।
ਓਏ ਆ ਛੱਡਣ ਵਾਲਾ ਥੋੜੀ ਆ। ਸੋ ਆਹ ਦੇਖੋ, 1500 ਚ ਹੈਵੀ ਪੀਸ।
ਆਹ ਦੇਖੋ, 1500 ਚ ਬਨਾਰਸੀ ਸੂਟ।